ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਰ, ਮੇਰਾ ਪਿੰਡ ਮੱਲੀਆਂ, ਨਾਮ ਮੇਰਾ ਅਜੀਤ ਪਾਲ ਹੈ। ਅਤੇ ਦੇਖੋ ਜੀ, ਮੈਂ ਬਹੁਤ ਬਹੁਤ ਧੰਨਵਾਦ ਆ ਪੂਰੇ ਪਿੰਡ ਦਾ, ਜਿਨ੍ਹਾਂ ਨੂੰ ਮਾਣ ਕਰਕੇ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਅਤੇ ਮੇਰਾ ਵੀ ਮਤਲਬ ਇਹੀ ਵਿਚਾਰ ਆ ਵੀ ਜੋ ਸਲਾਹ ਦੇ ਤੌਰ 'ਤੇ ਪੂਰਾ ਪਿੰਡ ਕਰੇਗਾ, ਕਹੇਗਾ, ਉਹੀ ਮੈਂ ਕਰਾਂਗਾ। ਸਰ, ਪਿੰਡ ਦੇ ਕੰਮ ਤਾਂ ਕਾਫੀ ਹੋਣ ਵਾਲੇ ਆ ਨਾ, ਜਿਹਦੇ ਵਿੱਚ ਗਲੀਆਂ ਨਾਲੀਆਂ ਦਾ, ਪਾਣੀ ਦੀ ਸਮੱਸਿਆ ਥੋੜ੍ਹੀ ਬਹੁਤੀ ਹੈਗੀ ਆ, ਉਹ ਵੀ ਕਰਨ ਵਾਲੀ ਆ। ਅਤੇ ਸਕੂਲ ਦੀ ਪਾਰਕ ਉਹ ਵੀ ਬਣਾਉਣ ਵਾਲੀ ਆ। ਪਿੰਡ ਦਾ ਜਿਹੜਾ ਖੇਡ ਦਾ ਮੈਦਾਨ ਆ ਬੱਚਿਆਂ ਦਾ, ਉਹ ਵੀ ਨਵੀਂਕਰਨ ਕਰਨ ਵਾਲਾ। ਬਾਕੀ ਹੋਰ ਵੀ ਜਿਹੜੇ ਮਾੜੇ ਮੋਟੇ ਕੰਮ ਉਹ ਵੀ ਕਰਨ ਵਾਲੇ ਆ। ਅਤੇ ਬਾਕੀ ਜਿੱਦਾਂ ਜਿੱਦਾਂ ਸਮਾਂ ਆਉਂਦਾ ਰਹੇਗਾ, ਉੱਦਾਂ ਉੱਦਾਂ ਕੰਮ ਭੁਗਤਾਈ ਜਾਵਾਂਗੇ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ, ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣ?
ਦੇਖੋ ਸਰ, ਪਿਛਲੀ ਪੰਚਾਇਤ ਨੇ ਆਪਣੇ ਹਿਸਾਬ ਨਾਲ ਜਿੰਨਾ ਕੁ ਕੀਤਾ, ਵਧੀਆ ਕੀਤਾ ਆ। ਹੁਣ ਅਸੀਂ ਆਪਣੇ ਹਿਸਾਬ ਨਾਲ ਜੋ ਵੀ ਕਰਾਂਗੇ, ਮਤਲਬ ਵਧੀਆ ਕਰਾਂਗੇ।
ਉਹ ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ, ਤੁਹਾਡੇ ਪਿੰਡ 'ਚ ਕਿੰਨੇ ਕੱਚੇ ਕੋਠੇ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਭਰੇ?
ਨਹੀਂ ਸਰ, ਉਹ ਜਿਹੜੇ ਆ ਮਤਲਬ ਫਾਰਮ ਫੁਰਮ ਜਿਹੜੇ ਮਤਲਬ ਉਹ ਸੈਕਟਰੀ ਸਾਹਿਬ ਆਏ ਸੀ, ਉਹਨਾਂ ਜਿੰਨੇ ਵੀ ਕੱਚੇ ਮਕਾਨ ਆ ਮਤਲਬ ਕਿ ਭਰ ਕੇ ਫਾਰਮ ਦੇ ਦਿੱਤੇ ਦੇ ਆ ਅਤੇ ਹਾਲੇ ਤੱਕ ਕੋਈ ਮਤਲਬ ਕਾਰਵਾਈ ਨਹੀਂ ਹੋਈ।
ਉਹ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ।
ਹਾਂਜੀ ਜੀ।
ਸੋ ਇੱਕ ਤੁਹਾਡੇ ਪਿੰਡ ਵਿੱਚ ਕਿਵੇਂ ਦੇਖਦੇ ਹੋ, ਰਾਸ਼ਨ ਕਾਰਡ ਦੀ ਕੋਈ ਸਮੱਸਿਆ ਹੈਗੀ? ਜਿਹੜੇ ਯੋਗ ਲੋਕ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਜਿਹੜੇ ਨਜਾਇਜ਼ ਰਾਸ਼ਨ ਕਾਰਡ ਬਣੇ ਹੋਏ?
ਉਹ ਸਰ ਇੱਦਾਂ ਕਿ ਉਹ ਕੋਈ 15-20 ਦਿਨ ਪਹਿਲੇ ਆਏ ਸੀ ਗੁਰਦਾਸਪੁਰ ਤੋਂ, ਇੱਕ ਲੇਡੀ ਇੱਕ ਜੈਂਟਸ ਸੀ, ਅਤੇ ਉਹ ਵਾਹਵਾ ਨਾ ਦੋ ਕੁ ਦਿਨ ਆਏ ਆ, ਇੱਕ ਦਿਨ ਸਾਡੇ ਘਰ ਵੀ ਬੈਠ ਕੇ ਭਰੇ ਆ, ਫਿਰ ਤੋਂ ਗੁਰਦੁਆਰਾ ਸਾਹਿਬ ਵੀ ਮਤਲਬ ਕਿ ਬਹਿ ਕੇ ਭਰ ਕੇ ਗਏ ਆ। ਵੇਖੋ ਹੁਣ ਕਦੋਂ ਤੱਕ ਆਉਂਦੇ ਆ। ਜੇ ਨਹੀਂ ਹੋ ਗਏ ਤਾਂ ਫਿਰ ਅਸੀਂ ਆਪਣੇ ਥਰੂ ਮਤਲਬ ਇਹ ਅਜੇ ਤਾਂ ਮੇਰੇ ਖਿਆਲ ਉਹ ਸ਼ੈੱਡਾਂ ਸ਼ੁੱਡਾਂ ਬੰਦ ਆ, ਅਤੇ ਜਦੋਂ ਚਾਲੂ ਹੋਣਗੇ ਤਾਂ ਅਸੀਂ ਆਪਣੇ ਥਰੂ ਭਰ ਕੇ ਫਿਰ ਦੇਵਾਂਗੇ।
ਸਰ, ਮਨਰੇਗਾ ਦੀ ਸਮੱਸਿਆ ਕਾਫੀ ਪਿੰਡਾਂ 'ਚ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸਭ ਨਜਾਇਜ਼ ਨਾਮ ਪਾਏ ਜਾਂਦੇ ਨੇ। ਸੋ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਨਹੀਂ, ਸਾਡਾ ਜਿਹੜਾ ਮਨਰੇਗਾ ਵਾਲਾ ਕੰਮ ਆ ਉਹ ਤਾਂ ਮਤਲਬ ਕਿ ਤਿਆਰ ਹੀ ਆ, ਸਮਝ ਲਓ ਸਿਰਫ ਸਾਡੀ ਢਿੱਲ ਆ ਥੋੜ੍ਹੀ ਜਿਹੀ, ਅਤੇ ਉਹ ਸੈਕਟਰੀ ਸਾਹਿਬ ਦੇ ਦੋ ਚਾਰ ਵਾਰੀ ਫੋਨ ਆ ਵੀ ਕਰੋ, ਬਸ ਉਹ ਵੀ ਹਫ਼ਤੇ ਦੇ ਵਿੱਚ ਵਿੱਚ ਹੀ ਮਤਲਬ ਲਾ ਦੇਣਾ ਕੰਮ।
ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ।
ਹਾਂਜੀ ਹਾਂਜੀ।
ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਦੇਖੋ ਜੀ, ਨੌਜਵਾਨਾਂ ਵਾਸਤੇ ਤਾਂ ਅਸੀਂ ਵੱਧ ਤੋਂ ਵੱਧ ਮਤਲਬ ਕਰਾਂਗੇ ਵੀ ਇਹਨਾਂ ਨੂੰ ਨਸ਼ਿਆਂ ਤੋਂ ਥੋੜ੍ਹਾ ਦੂਰ ਰੱਖਣ ਦੀ ਕੋਸ਼ਿਸ਼ ਕਰਾਂਗੇ। ਕੋਈ ਇਹਨਾਂ ਵਾਸਤੇ ਵੀ ਕੋਈ ਖੇਡ ਦਾ ਕੋਈ ਹਿਸਾਬ ਕਿਤਾਬ ਕਰਾਂਗੇ ਵੀ ਜਿਹੜੇ ਬੱਚੇ ਉੱਧਰ ਖੇਡ ਵਿੱਚ ਹੀ ਲੱਗੇ ਰਹਿਣ।
ਸੋ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ, ਸਕੂਲ ਕਿੰਨੀ ਤੱਕ ਆ ਔਰ ਕੀ ਲੱਗਦਾ ਤੁਹਾਨੂੰ ਇੱਥੇ ਸਟਾਫ ਦੀ ਕਮੀਆਂ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਐਜੂਕੇਸ਼ਨ ਤਾਂ ਤਕਰੀਬਨ ਵੈਸੇ ਸਾਡਾ ਪਿੰਡ ਠੀਕ ਹੀ ਆ, ਵਧੀਆ ਤਰੀਕੇ ਨਾਲ ਮਤਲਬ ਬੱਚੇ ਜਾਂਦੇ ਆ। ਇੱਧਰ ਬ੍ਰਹਮਪੁਰ ਸਕੂਲ ਆ ਜਾਂ ਦੀਨਾਨਗਰ ਆ, ਅਤੇ ਕੋਈ ਐਸਾ ਐਸਾ ਨਹੀਂ ਆ ਜਿਹੜਾ ਮਤਲਬ ਕਿ ਸਕੂਲ ਦਾ ਮਤਲਬ ਨਹੀਂ ਜਾਂਦਾ। BA MA ਤੱਕ ਵੀ ਬੱਚੇ ਪੁੱਜ ਗਏ ਇੱਥੋਂ ਦੇ, ਅੱਗੇ ਅੱਗੇ ਵੱਡੀਆਂ ਕਲਾਸਾਂ 'ਚ ਵੀ ਆ ਰਹੇ ਆ। ਇਹੋ ਜਿਹੀ ਤਾਂ ਮਤਲਬ ਇਹਦੀ ਸਮੱਸਿਆ ਤਾਂ ਕੋਈ ਨਹੀਂ ਹੈਗੀ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਬਸ ਅਸੀਂ ਵੀ ਦੇਖਦੇ ਹਾਂ ਵੀ ਜੋ ਸਰਕਾਰ ਕਰ ਰਹੀ ਆ, ਵਧੀਆ ਕਰ ਰਹੀ ਆ। ਨਸ਼ਾ ਮੁਕਤ ਹੋਣਾ ਚਾਹੀਦਾ। ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਉਹ ਘਰੋਂ ਸਕੂਲੇ ਹੋਰ ਕੁਛ ਕਰਨ ਜਾਂਦੇ ਆ ਅਤੇ ਆ ਜਾ ਕੇ ਮਤਲਬ ਮੁੰਡਿਆਂ ਦੀ ਵਿਆਹਣੀ ਬੁਹਣੀ ਵਿਆਹ ਕੇ ਨਸ਼ਾ ਨੁਸ਼ਾ ਕਰਦੇ ਰਹਿੰਦੇ ਆ। ਇਹ ਤਾਂ ਵੈਸੇ ਬੰਦ ਹੋਣਾ ਚਾਹੀਦਾ।
ਤਾਂ ਆਪ ਜੀ ਦੇ ਪਿੰਡ ਨੂੰ ਲੈ ਕੇ ਅਸੀਂ ਕੁਐਸਚਨ ਕੀਤਾ ਕਿ ਆਪ ਜੀ ਦੇ ਪਿੰਡ ਬਿਲਕੁਲ ਠੀਕ ਆ, ਕੋਈ ਨਸ਼ੇ ਕਰਨ ਵਾਲਾ ਬੰਦਾ ਨਹੀਂ ਕੋਈ ਹੈਗਾ?
ਨਹੀਂ ਨਹੀਂ ਨਹੀਂ, ਸਾਡਾ ਪਿੰਡ ਬਿਲਕੁਲ ਸਹੀ ਆ। ਹਾਂਜੀ ਹਾਂਜੀ, ਬਹੁਤ ਵਧੀਆ ਪਿੰਡ ਆ।
ਬਿਲਕੁਲ ਠੀਕ ਆ। ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਤੇ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਨਹੀਂ, ਹਾਲੇ ਤੱਕ ਤਾਂ ਵੈਸੇ ਸਾਡੇ ਪਿੰਡ 'ਚ ਮੈਨੂੰ ਵੀ ਕੋਈ ਬਹੁਤਾ ਨਹੀਂ ਤੇ 7-8 ਮਹੀਨੇ ਹੋ ਗਏ ਸਰਪੰਚ ਬਣੇ ਦੇ, ਅਤੇ ਹਾਲੇ ਤੱਕ ਤਾਂ ਕੋਈ ਇਹੋ ਜਿਹੀ ਦਿੱਕਤ ਨਹੀਂ ਆਈ। ਵਧੀਆ ਮਤਲਬ ਪਿੰਡ ਆ, ਰਲ ਮਿਲ ਕੇ ਰਹਿਣ ਵਾਲੇ ਬੰਦੇ ਆ ਸਾਰੇ ਹੀ। ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਤਾਂ ਕਿਤੇ ਨਾ ਕਿਤੇ ਪਿੰਡਾਂ 'ਚ ਧੜੇਬੰਦੀ ਹੁੰਦੀ ਆ। ਸੋ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ, ਉਹ ਤੱਕ ਪੁੱਜਦਾ ਨਹੀਂ ਹੁੰਦੀਆਂ?
ਨਹੀਂ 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 ਨਹੀਂ, ਸਾਡੇ ਪਿੰਡ ਚਲੋ ਸਹੂਲਤ ਵੈਸੇ ਸਰਕਾਰ ਦੇ ਤਾਂ ਵਧੀਆ ਗੱਲ ਆ, ਜਿੰਨੀ ਦੇਗੀ ਅਸੀਂ ਪਿੰਡ 'ਚ ਹੀ ਲਵਾਂਗੇ, ਪਰ ਇਹੋ ਜਿਹੀ ਧੜੇਬੰਦੀ ਸਾਡੇ ਪਿੰਡ ਕੋਈ ਨਹੀਂ ਹੈਗੀ। ਹਾਂਜੀ।
ਜੀ ਸਰ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਦੇ ਵਿੱਚ ਪਿੰਡ ਦੇ ਵਿੱਚ ਕੰਮ ਕਰਾਉਣ ਜਾ ਰਹੇ ਹੋ ਜਾਂ ਲੋੜੀਂਦਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਦੇਖੋ ਜੀ, ਆਹ ਕੰਮ ਜਿਹੜੇ ਤੁਹਾਨੂੰ ਦੱਸਿਆ ਇਹ ਤਾਂ ਸਾਰੇ ਪਹਿਲ ਦੇ ਆਧਾਰ 'ਤੇ ਹੀ ਹੋਣ ਵਾਲੇ ਆ, ਅਤੇ ਜਿੱਦਾਂ ਜਿੱਦਾਂ ਸਰਕਾਰ ਪੈਸਾ ਦੇਈ ਜਾਏਗੀ, ਉੱਦਾਂ ਦਾ ਕੰਮ ਕਰੀ ਜਾਵਾਂਗੇ।
ਪਿੰਡ ਦੇ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਦੇਖੋ ਸਰ, ਸਰਪੰਚ ਮੈਂ ਇਕੱਲਾ ਨਹੀਂ ਹੈਗਾ, ਪੂਰਾ ਪਿੰਡ ਹੀ ਮਤਲਬ ਸਰਪੰਚਾਂ ਦਾ ਹੀ ਆ। ਬਹੁਤ ਵਧੀਆ ਬੰਦੇ ਆ। ਮੈਨੂੰ ਉਹਨਾਂ 'ਤੇ ਮਾਣ ਆ, ਉਹਨਾਂ ਨੂੰ ਮੇਰੇ 'ਤੇ ਮਾਣ ਆ। ਸਾਡੇ ਪਿੰਡ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਵਧੀਆ ਤਰੀਕੇ ਨਾਲ ਮਤਲਬ ਸਾਰੇ ਚੱਲ ਰਹੇ ਆ।